ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਤੋਕੜ ਆ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਬਾਈ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਜੱਗੂ ਬਾਈ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਹੂੰ ਜ਼ਿਲ੍ਹਾ ਬਾਈ? ਨੇੜੇ ਪਿੰਡ ਬਾਈ?
ਨੇੜੇ ਗੁੰਮਟੀ ਆ ਗਿਆ ਬਾਈ, ਸਲਾਤਪੁਰਾ, ਦੁੱਲੇ ਵਾਲਾ ਤੇ ਗਿੱਲਾਂ ਵਾਲਾ।
ਹੂੰ ਮੋਬਾਈਲ ਨੰਬਰ ਬੋਲ।
ਬਾਹਠ ਅੱਠ ਬੱਤੀ ਛਿਆਨਵੇਂ ਛੇ ਸੌ ਚਾਰ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਣ ਬੱਸੀ ਹੈ ਬਾਈ, ਇਹਨੂੰ ਹਫ਼ਤਾ ਕੁ ਹੋਇਆ ਬਾਈ ਯਾਰ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਹਫ਼ਤਾ ਕੁ ਹੋਇਆ।
ਹਾਂ, ਇਹਦਾ ਬੱਚਾ ਸਪੇਅਰ ਹੋ ਗਿਆ ਬਾਈ, ਬਾਕੀ ਉਹਦੀ ਵੀਡੀਓ ਹੈਗੀ ਆਪਣੇ ਕੋਲੇ।
ਬੱਚਾ ਬਾਈ ਇਹਦਾ? ਠੀਕ ਹੈ ਬਾਈ ਵੀ। ਓਕੇ ਬਾਈ, ਵੀਡੀਓ ਬਾਈ ਕੋਲੇ ਹੈਗੀ ਆ, ਬੱਚਾ ਐਕਸਪਾਇਰ ਹੋ ਗਿਆ।
ਹਾਂ,
ਦੁੱਧ ਕਿੰਨਾ ਹੁਣ?
ਦੁੱਧ ਬਾਈ ਦਸ ਕਿੱਲੋ ਹੈਗਾ ਹੁਣ ਜਮਾ ਨੈਟ।
ਨੈਟ ਚੋਣ ਵਾਲਾ ਤਿਆਰ ਆ? ਖੋਲ ਦੇ ਬਾਈ, ਤੋੜ ਦੇ। ਸੂਈ ਸਵਾਈ ਆ ਬਾਈ, ਬੱਚਾ ਐਕਸਪਾਇਰ ਹੋ ਗਿਆ, ਵੀਡੀਓ ਬਾਈ ਕੋਲੇ ਪ੍ਰੋਪਰ ਸਾਰੀ ਪਈ ਹੈ ਸੂਈ ਵੀ ਦੀ। ਹਫ਼ਤਾ ਕੁ ਹੋਇਆ ਨਾ ਬਾਈ?
ਹਫ਼ਤਾ ਕੀ ਹੋਇਆ ਬਾਈ।
ਠੀਕ ਆ ਬਾਈ। ਫੇਸ ਬੜਾ ਚੰਗਾ, ਬੋਦੀ ਚੰਗੀ ਹੈ, ਸਨੱਖ ਪੁਣਾ ਚੰਗਾ ਬੈਡ ਦੇ ਵਿੱਚ। ਪਹਿਲਾ ਸੂਆ, ਤੋਰਾ ਦੇਖੋ, ਆਰਡਰ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਚਵਾਈ ਕਿਵੇਂ ਆ ਭਰਾ?
ਬਾਈ, ਜਮਾ ਪੋਲੀ ਹੈ।
ਇੱਕ ਨੰਬਰ ਹੈਗੀ।
ਹਾਂ, ਹੋਰ ਨਹੀਂ ਕੁਛ।
ਠੀਕ ਆ ਬਾਈ। ਆਰਡਰ ਬਹੁਤ ਸੋਹਣਾ, ਫਿਟਿੰਗ ਵਾਲਾ ਲੇਵਾ, ਚਵਾਈ ਚੂਈ ਦੀ ਬਾਈ ਕਹਿੰਦਾ ਪੋਲੀ ਆ। ਫੇਸ ਦੇਖੋ, ਫੇਸ ਦੀ ਬਿਊਟੀ ਵੀ ਕਮਾਲ ਦੀ ਆ। ਕੀ ਮੁੱਲ ਆ ਬਾਈ? ਜਾਇਜ਼ ਆ।
ਇਹਦਾ ਲੈਣ ਦੇਣੀ ਹੈ ਬਾਈ ਚਾਲੀ ਹਜ਼ਾਰ ਰੁਪਈਆ,
ਚਾਲੀ ਹਜ਼ਾਰ ਰੁਪਇਆ, ਮਾਨਤਾਨ ਹੋ ਜੂ ਵੀਰੇ?
ਮਾੜਾ ਮੋਟਾ ਕਰ ਦਾਂਗੇ ਬਾਈ, ਬਾਹਲਾ ਹੈ ਨਹੀਂਗਾ।
ਠੀਕ ਆ ਬਾਈ। ਆਰਡਰ ਬਾਈ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਬਾਈ ਕਹਿੰਦਾ ਓਕੇ ਆ, ਨੰਬਰ ਵਨ। ਦੇਖੋ ਚਾਰੇ ਥਣ ਇੱਕੋ ਜਿਹਾ, ਨਾਣਾ ਨੂਣਾ ਫੁੱਲ ਚੰਗੀਆਂ, ਚੰਗੀ ਆ ਬੜ।
ਧਾਰਾ ਧੂਰਾ ਮਾਰ ਦਿੰਦੇ ਆ ਸੀਲ ਸਰ।
ਠੀਕ ਆ, ਆਈ ਬਾਈ ਦਾ ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ। ਲੈ ਚਵਾਈ ਦੇਖੋ, ਚੋਣ ਚੰਗਾ ਹਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਵੀ ਨਹੀਂ।
ਹੂੰ
ਕਿਆ ਬਾਤ ਆ, ਚਵਾਈ ਬਹੁਤ ਚੰਗੀ ਆ, ਮੁੱਲ ਜਾਇਜ਼ ਆ ਬਈ ਚਾਲੀ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ ਜੂਗਾ।
ਮਾਨ ਤਾਨ ਕਰ ਦਾਂਗੇ ਬਾਈ।
ਠੀਕ ਹੈ ਬਾਈ। ਅੱਗੇ ਬਾਈ ਦੋ ਨੰਬਰ ਤੇ ਕਿਹੜਾ ਸੂਆ ਸੂਈ ਵੀ ਆ?
ਇਹ ਇਹ ਦੂਜਾ ਬਾਈ, ਤੋਕੜ ਆ ਬਾਈ ਇਹ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਤੋਕੜ ਆ।
ਹਾਂ,
ਕਿੰਨਾ ਕੁ ਟਾਈਮ ਹੋ ਗਿਆ ਉਹ ਸੂਈ ਨੂੰ?
ਹੋ ਗਏ ਹੋਣਗੇ ਚਾਰ ਪੰਜ ਮਹੀਨੇ ਬਾਈ।
ਚਾਰ ਪੰਜ ਮਹੀਨੇ।
ਹਾਂ, ਬਾਕੀ ਬਣੀ ਵੀ ਆ ਇਹ, ਇੱਕ ਮਹੀਨੇ ਦੇ ਦਸ ਦਿਨ ਹੋ ਗਏ ਬਾਈ।
ਠੀਕ ਆ ਬਾਈ। ਦੁੱਧ ਕਿੰਨੇ ਟਾਈਮ ਦੀ ਬਾਈ? ਓਕੇ ਬਾਈ। ਦੁੱਧ ਕਿੰਨਾ ਹੁਣ?
ਹਾਂ, ਦੁੱਧ ਨੌ ਕਿੱਲੋ ਆ ਬਾਈ, ਜਮਾ ਨੈਟ।
ਨੈੱਟ ਚੋਣ ਵਾਲਾ। ਠੀਕ ਆ ਬਾਈ।
ਹਾਂ,
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਚੰਗਾ, ਥਣ ਬਹੁਤ ਚੰਗਾ ਬਾਈ, ਮੁੱਠੀ ਵਾਲਾ ਥਣ। ਚਵਾਈ ਚੁਵਾਈ ਕਿਵੇਂ ਆ?
ਪੋਲੀ ਆ ਬਾਈ ਜਮਾ।
ਹੈਂਡ ਫੂੰਡ ਬਹੁਤ ਚੰਗੀ ਹੁੰਦੀ ਆ।
ਹਾਂ ਬਾਈ,
ਠੀਕ ਆ। ਲੈ ਬਾਈ ਤੋਰਾ ਚੈੱਕ ਕਰ ਲਓ, ਆਰਡਰ ਕਮਾਲ ਦਾ, ਮੁੱਠੀ ਵਾਲਾ ਥਣ।
ਥੋੜੀ ਕਾਹਲੀ ਕਰਦੀ ਹੈ।
ਹੂੰ ਕੀ ਮੁੱਲ ਇਹਦਾ? ਜਾਇਜ਼ ਆ ਬਾਈ,
ਮੁੱਲ ਇਹਦਾ ਲੈਣ ਦੇਣ ਬਾਈ ਤੀਹ ਹਜ਼ਾਰ ਰੁਪਏ।
ਮਾਨਤਾਨ ਹੋ ਜੂ?
ਹਾਂ, ਕਰ ਦਾਂਗੇ ਥੋੜਾ ਘਣਾ ਬਾਈ,
ਠੀਕ ਆ। ਤੀਹ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਲੇਵਾ ਨੇੜ ਤੋਂ ਚੈੱਕ ਕਰ ਲਓ ਬਾਈ, ਥਣ ਨੇੜ ਤੋਂ ਚੈੱਕ ਕਰਵਾ ਨੇ। ਚਵਾਈ ਚੁਈ ਬਾਈ ਕਹਿੰਦਾ ਓਕੇ ਆ। ਚਾਰੇ ਥਣ ਨਿਕੜਵੇਂ ਪੂਰੇ ਗਏ ਉੱਤੇ,
ਇਹਦੇ ਹੀ ਮਾਰ ਦਿੰਦੇ ਆ ਬਾਈ ਧਾਰਾਂ,
ਕੋਈ ਚੱਕਰ ਨਹੀਂ।
ਇਹਦਾ ਨਿਆਣਾ ਲਾਉਣਾ ਪਊਗਾ ਥੋੜਾ।
ਠੀਕ ਆ।
ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ। ਲੈ ਚਵਾਈ ਬੜੀ ਚੰਗੀ ਹੈ ਨਾ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂਗਾ।
ਹਾਂ ਬਾਈ, ਚਵਾਈ ਆਪਾਂ ਬਾਈ ਮਾੜੀ ਲੈਂਦੇ ਹੀ ਨਹੀਂਗੇ।
ਲੈ ਚੋਣ ਇੱਕ ਨੰਬਰ ਆ ਕਰਮ ਵਾਲੀ ਦਾ, ਕਿਆ ਬਾਤ ਆ ਬਾਈ। ਮੁੱਲ ਵੀ ਜਾਇਜ਼ ਆ, ਤੀਹ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ ਜਾਊ।
ਬਾਕੀ ਬਾਈ ਸੌ ਪਰਸੈਂਟ ਗੱਭਣ ਹੋਊਗੀ ਇਹ।
ਠੀਕ ਆ, ਓਕੇ ਬਾਈ, ਠੀਕ ਆ।
ਹਾਂ,
ਬਾਈ ਦਾ ਭਰਾ ਬਾਈ ਕਹਿੰਦਾ ਸੌ ਪਰਸੈਂਟ ਗੱਭਣੀ ਨਿਕਲੂਗੀ। ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੂਆ ਸੂਈ ਵੀ ਹੈ?
ਇਹ ਤੀਜਾ ਸੂਆ ਬਾਈ,
ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ?
ਸੂਈ ਨੂੰ ਦਸ ਦਿਨ ਹੋ ਗਏ ਹੋਣਗੇ ਬਾਈ।
ਦਸ ਦਿਨ।
ਹਾਂ, ਬੱਸੀ ਆ ਮਗਰ ਬਾਈ।
ਬੱਚਾ ਕੀ ਹੈ ਜੀ? ਵੱਛੀ ਬਹੁਤ ਚੰਗੀ ਹੈ ਨਾ।
ਹਾਂ ਬਾਈ।
ਬੱਚਾ ਬਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਦੇਖੋ, ਮੈਂ ਕਹਿੰਦਾ ਕਿਆ ਬਾਤ ਆ ਬਾਈ, ਪੂਰਾ ਡਾਇਮੰਡ ਪੀਸ ਆ ਨਾ ਵੱਛੀ ਦਾ।
ਹੂੰ
ਤੇ ਕਿੰਨਾ ਕੁ ਹੁਣ ਬੋਲਾ ਫਿਰ ਰੈਡੀ ਹੈ?
ਹੁਣ ਹੈਗਾ ਬਾਈ ਦਸ ਗਿਆਰਾਂ ਕਿੱਲੋ ਦੁੱਧ।
ਦਸ ਗਿਆਰਾਂ ਕਿਲੋ।
ਹਾਂ,
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਦੇ। ਕਿਹੜੀ ਬਰੀਡ ਆ ਇਹ? ਐਚ ਐਫ ਕਾ ਐਰ ਸ਼ਹਿਰ ਆ ਗਈ?
ਹੈਰ ਸੇਰ ਆ ਬਾਈ।
ਐਰ ਸ਼ਹਿਰ ਹੈ।
ਹਾਂ,
ਠੀਕ ਆ ਬਾਈ, ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ ਤੇ ਥਣ ਨੇੜ ਤੋਂ ਚੈੱਕ ਕਰਵਾ ਦਾਂਗੇ। ਸੂਈ ਸਵਾਈ ਆ, ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਆ ਬਾਈ, ਕੁਆਲਿਟੀ ਵਾਲੀ ਵੱਛੀ ਨੂੰ ਜਨਮ ਦਿੱਤਾ। ਆਰਡਰ ਕਮਾਲ ਆ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨੇੜ ਤੋਂ ਥਣ ਦਾ ਸਾਈਜ਼ ਜ਼ਰੂਰ ਚੈੱਕ ਕਰਵਾਵਾਂਗੇ। ਚਵਾਈ ਚਵਾਈ ਬਾਈ ਕਹਿੰਦਾ ਓਕੇ ਆ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ ਆ ਬਾਈ।
ਪੋਲੀ ਆ ਬਾਈ ਜਮਾਂ।
ਕੀ ਮੁੱਲ ਆ ਬਾਈ? ਜਾਇਜ਼ ਆ,
ਇਹਦਾ ਇਕਤਾਲੀ ਹਜ਼ਾਰ ਰੁਪਇਆ ਬਾਈ ਲੈਣ ਦੇਣੀ।
ਮਾਨਤਾਨ ਹੋ ਜੂ।
ਬਸ ਥੋੜਾ ਘਣਾ ਹੀ ਹੋਊ ਬਾਈ ਯਾਰ, ਆਪਾਂ ਪਹਿਲਾਂ ਹੀ ਖਿੱਚ ਕੇ ਲਾਉਨੇ ਆ ਆਪਾਂ।
ਠੀਕ ਆ। ਹੂੰ ਇਕਤਾਲੀ ਹਜ਼ਾਰ ਰੁਪਈਆ ਮੁੱਲ ਆ ਬਈ, ਮਾਨਤਾਨ ਜ਼ਰੂਰ ਹੋ ਜੂ।
ਬਾਕੀ
ਲੇਵਾ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ, ਬੱਚਾ ਮਗਰ ਵੱਛੀ ਆ, ਸੂਈ ਸਵਾਈ ਆ ਬਾਈ, ਕਿਸੇ ਪਾਸੋਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ।
ਇਹਦਾ ਵੀ ਬੱਚਾ ਲਾ ਦਿੰਨੇ ਆ ਆਪਾਂ।
ਬਾਕੀ ਧਾਰਾਂ ਕੋਈ ਚੱਕਰ ਨਹੀਂ, ਮਾਰ ਕੇ ਦਿਖਾ ਦਿੰਦੇ। ਐਂ ਬਹਿ ਜਾ ਹੈ ਥੱਲੇ।
ਉਹ ਬਾਈ ਨਿਆਣਾ ਨੂੰ ਆਪਾਂ ਪਾਉਂਦੇ ਹੀ ਨਹੀਂਗੇ। ਉਹ ਆ ਤੋਕੜ ਆ ਗਈ, ਚੱਲ ਆਪਾਂ ਨਿਆਣਾ ਲਾ ਲੈਂਦੇ ਆਂਗੇ।
ਠੀਕ, ਹਾਂ ਹਾਂ ਜ਼ਰੂਰੀ ਆ ਬਾਈ। ਲੈ ਬਾਈ ਚਵਾਈ ਚੈੱਕ ਕਰੋ, ਚਵਾਈ ਇੱਕ ਨੰਬਰ ਆ ਨਾ, ਮੋਟੀ ਮੋਟੀ ਚਵਾਈ ਆ, ਲੈ ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂਗਾ। ਕਿਆ ਬਾਤ ਆ। ਬਾਕੀ ਐਰਸ਼ਾਇਰ ਬਰੀਡ ਚ ਪੈਂਦੀ ਆ, ਗਰਮੀ ਗੁਰਮੀ ਘੱਟ ਮੰਨੂ, ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ ਬਾਈ। ਤੇ ਬਾਕੀ ਬੱਚਾ ਮਗਰ ਵੱਛੀ ਆ, ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਲੈ ਬਾਈ ਮਾੜੀ ਜਿਹੀ ਬਾਈ ਕਹਿੰਦਾ ਦੁਬਾਰੇ ਤੋਰ ਕੇ ਦਿਖਾ ਦਿੰਦੇ ਆ, ਕੋਈ ਚੱਕਰ ਹੀ ਨਹੀਂਗਾ।
ਪਾਸ ਮੇਨ।
ਹੂੰ ਮੁੱਲ ਜਮਾਂ ਜਾਇਜ਼ ਆ, ਇਕਤਾਲੀ ਹਜ਼ਾਰ ਰੁਪਈਆ ਮੁੱਲ ਆ, ਮਾਨ ਤਾਨ ਜ਼ਰੂਰ ਹੋਊਗਾ ਬਾਈ। ਥਣ ਬਹੁਤ ਚੰਗਾ ਹਨਾ, ਚਵਾਈ ਵੀ ਮੋਟੀ ਮੋਟੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।